ਦੇਖ ਲਓ, ਚੋਰਾਂ ਨੂੰ ਕੋਈ ਡਰ ਨਹੀਂ ਰਿਹਾ। ਆਮ ਲੋਕ ਤਾਂ ਇੱਕ ਪਾਸੇ, ਚੋਰਾਂ ਨੇ ਤਾਂ ਜੱਜ ਦੇ ਘਰ ਨੂੰ ਵੀ ਨਿਸ਼ਾਨਾ ਬਣਾ ਲਿਆ। ਮੈਂ ਅਖਬਾਰ ਵਿੱਚ ਪੜ੍ਹਿਆ ਕਿ ਚੋਰਾਂ ਨੇ ਜੱਜ ਸਾਹਿਬਾ ਦੇ ਘਰ ਚੋਰੀ ਕਰ ਲਈ। ਇਹ ਪੂਰਾ ਮਾਮਲਾ ਕੀ ਹੈ?
ਜੀ ਸਰਬਜੀਤ, ਮੈਂ ਵੀ ਅਖਬਾਰ ਵਿੱਚ ਇਹ ਖਬਰ ਪੜ੍ਹੀ ਹੈ ਔਰ ਤੁਹਾਡੀ ਗੱਲ ਬਿਲਕੁਲ ਸੱਚੀ ਹੈ ਕਿ ਚੋਰ ਪਹਿਲਾਂ ਆਮ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਸੀ, ਆਮ ਲੋਕੀ ਤਰਾਹ ਤਰਾਹ ਕੰਬਦੇ ਸੀਗੇ, ਪਰ ਹੁਣ ਚੋਰਾਂ ਨੇ ਤਾਂ ਜਿਵੇਂ ਹਾਲਾਤ ਹੀ ਬਦਲ ਕੇ ਰੱਖ ਦਿੱਤੇ ਆ, ਇੰਨੇ ਵਿਗੜ ਗਏ ਆ ਕਿ ਚੋਰ ਖਾਸ ਘਰਾਂ 'ਚ ਵੀ ਹੁਣ ਚੋਰੀ ਕਰਨ ਤੋਂ ਨਹੀਂ ਡਰਦੇ, ਉਹਨਾਂ ਘਰਾਂ 'ਚ ਜਿੱਥੇ ਸਿਕਿਉਰਿਟੀ ਵੀ ਹੁੰਦੀ ਹੈ। ਤਾਜ਼ਾ ਮਾਮਲਾ ਜਿਹੜਾ ਹੈ, ਤੁਸੀਂ ਗੱਲ ਜਿਹਦੀ ਗੱਲ ਕਰ ਰਹੇ ਹੋ, ਇਹ ਰਣਜੀਤ ਨਗਰ ਤੋਂ ਸਾਹਮਣੇ ਆ ਰਿਹਾ, ਜਿੱਥੇ ਜੱਜ ਮੈਡਮ ਮਨੀਸ਼ਾ ਜੈਨ, ਜੋ ਕਿ ਫੈਮਿਲੀ ਕੋਰਟ ਵਿੱਚ ਜੱਜ ਹਨ, ਉਹਨਾਂ ਦੇ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇਕੱਲੀ ਚੋਰੀ ਦੀਆਂ ਵਾਰਦਾਤਾਂ ਨਹੀਂ ਵੱਧ ਰਹੀਆਂ, ਸਗੋਂ ਇੱਥੋਂ ਇਹ ਮਹਿਸੂਸ ਹੋ ਰਿਹਾ ਕਿ ਚੋਰਾਂ ਦੇ ਹੌਸਲੇ ਵੀ ਬਹੁਤ ਵੱਧ ਚੁੱਕੇ ਆ। ਦੇਖੋ ਸਰਬਜੀਤ, ਆਪਾਂ ਪਿਛਲੇ ਦਿਨੀ ਵੀ ਖਬਰਾਂ ਪੇਸ਼ ਕਰਦੇ ਰਹੇ ਹਾਂ ਕਿ ਜਿਹੜੇ ਪੂਰੀ ਕਾਇਨਾਤ ਦੇ ਜੱਜ ਆ, ਕਣ ਕਣ ਵਿੱਚ ਰੱਬ ਜਿਹੜਾ ਵਸਿਆ ਆ, ਚੋਰ ਉਹਨਾਂ ਧਾਰਮਿਕ ਸਥਾਨਾਂ ਤੇ ਜਾ ਕੇ ਵੀ ਚੋਰੀ ਕਰਨ ਤੋਂ ਨਹੀਂ ਡਰਦੇ ਸੀਗੇ। ਪਰ ਹੁਣ ਮਾਮਲਾ ਇੱਥੋਂ ਤੱਕ ਵੱਧ ਗਿਆ ਹੈ ਕਿ ਜਿਹੜੇ ਜੱਜ, ਫੈਮਿਲੀ ਕੋਰਟ ਦੇ ਜੱਜ ਨੇ ਮੈਡਮ ਮਨੀਸ਼ਾ ਜੈਨ, ਉਹਨਾਂ ਦੇ ਘਰ ਨੂੰ ਨਿਸ਼ਾਨਾ ਬਣਾਇਆ ਗਿਆ। ਮਨੀਸ਼ਾ ਜੈਨ ਉਹਨਾਂ ਦੇ ਗਨਮੈਨ ਜਿਹੜੇ ਆ ASI ਦਰਸ਼ਨ ਲਾਲ ਨੇ ਦੱਸਿਆ ਕਿ ਮਨੀਸ਼ਾ ਜੈਨ ਮੈਡਮ ਕਿਰਾਏ ਤੇ ਰਹਿੰਦੇ ਆ ਜੀ ਰਣਜੀਤ ਨਗਰ ਵਿਖੇ, ਔਰ ਜਦੋਂ ਉਹਨਾਂ ਨੇ ਘਰ ਦਾ ਮੁੱਖ ਦਰਵਾਜ਼ਾ ਜਾ ਕੇ ਦੇਖਿਆ ਤਾਂ ਮੁੱਖ ਦਰਵਾਜ਼ਾ ਟੁੱਟਿਆ ਹੋਇਆ ਸੀਗਾ, ਜਿਹੜਾ ਜਾਲੀ ਵਾਲਾ ਦਰਵਾਜ਼ਾ ਸੀ ਉਹਨੂੰ ਅੰਦਰੋਂ ਕੁੰਡੀ ਲੱਗੀ ਹੋਈ ਸੀਗੀ। ਫਿਰ ਪਿੱਛੋਂ ਜਾ ਕੇ ਜਦ ਦੇਖਿਆ ਤਾਂ ਨਜ਼ਰ ਆਇਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀਗਾ, ਔਰ ਹੁਣ ਪਤਾ ਇਹ ਲੱਗਿਆ ਕਿ 70,000 ਦੀ ਨਗਦੀ, ਦੋ ਸੋਨੇ ਦੀਆਂ ਮੁੰਦੀਆਂ ਅਤੇ ਚਾਂਦੀ ਦੇ ਕੀਮਤੀ ਗਹਿਣੇ ਜਿਹੜੇ ਆ ਉਹ ਗਾਇਬ ਨੇ। It means ਕਿ ਚੋਰ ਇਹਨਾਂ ਤੇ ਹੱਥ ਫੇਰ ਕੇ ਇਹਨਾਂ ਨੂੰ ਰਫੂ ਚੱਕਰ ਕਰਕੇ ਲੈ ਗਿਆ ਆਪਣੇ ਨਾਲ। ਪਰ ਵੱਡੀ ਗੱਲ ਹੁਣ ਇਹ ਹੈ ਕਿ ਆਮ ਲੋਕ ਪਿਛਲੇ ਕਾਫੀ ਸਮੇਂ ਤੋਂ ਪ੍ਰਸ਼ਾਸਨ ਅੱਗੇ ਮੰਗ ਕਰਦੇ, ਜਦੋਂ ਚੋਰੀਆਂ ਜਿਨ੍ਹਾਂ ਨਾਲ ਹੋ ਜਾਂਦੀਆਂ, ਜਿਹੜੇ ਪੀੜਤ ਨੇ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹੁਣ ਵੱਡੀ ਗੱਲ ਇਹ ਸਾਹਮਣੇ ਆ, ਵੱਡਾ ਸਵਾਲ ਇਹ ਆ ਕਿ ਕੀ ਜੱਜ ਸਾਹਿਬਾਂ ਨੂੰ ਇਨਸਾਫ ਮਿਲੇਗਾ, ਪ੍ਰਸ਼ਾਸਨ ਵੱਲੋਂ ਚੋਰਾਂ ਨੂੰ ਫੜਿਆ ਜਾਵੇਗਾ ਕਿ ਨਹੀਂ, ਕਿ ਕੀ ਪੁਲਿਸ ਹਰਕਤ ਵਿੱਚ ਆਊਗੀ ਕਿ ਨਹੀਂ ਆਊਗੀ, ਇਹ ਬਹੁਤ ਵੱਡੇ ਸਵਾਲ ਆ।
ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ, ਪਤਾ ਲੱਗਿਆ ਹੈ ਕਿ ਫੂਡ ਸੇਫਟੀ ਡਿਪਾਰਟਮੈਂਟ ਵੀ ਬਹੁਤ ਐਕਟਿਵ ਹੋ ਗਿਆ ਹੈ।
ਹੋਣਾ ਵੀ ਚਾਹੀਦਾ ਸਰਬਜੀਤ, ਕਿਉਂਕਿ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਨਾ ਹੋਵੇ, ਉਹਦੇ ਲਈ ਕੰਮ ਕਰਨਾ ਚਾਹੀਦਾ। ਤੁਹਾਡੀ ਗੱਲ ਇੱਥੇ ਵੀ ਬਿਲਕੁਲ ਸਹੀ ਹੈ ਕਿ ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਗਿਆ ਔਰ ਇਸ ਦੇ ਮੱਦੇਨਜ਼ਰ ਫੂਡ ਸੇਫਟੀ ਵਿਭਾਗ ਦੀਆਂ ਟੀਮਾਂ ਨੇ ਜਿਹੜੇ ਸੈਂਪਲ ਭਰੇ ਆ। ਦੱਸ ਦਈਏ ਤੁਹਾਨੂੰ ਕਿ ਬਾਜ਼ਾਰ ਵਿੱਚ ਵੱਖ-ਵੱਖ ਦੁਕਾਨਾਂ ਤੇ ਫੂਡ ਸੇਫਟੀ ਵਿਭਾਗ ਦੀ ਟੀਮਾਂ ਵੱਲੋਂ ਜਿਹੜਾ ਉਹ ਪਹੁੰਚੇ ਆ, ਉਹਨਾਂ ਨੇ ਚੈਕਿੰਗ ਕੀਤੀ ਹੈ ਔਰ ਦਾਲਾਂ ਦਾ, ਸਬਜ਼ੀਆਂ ਦਾ, ਪੀਣ ਵਾਲੇ ਪਾਣੀ ਦਾ, ਫਰੂਟ ਦਾ, ਆਈਸਕ੍ਰੀਮ ਦਾ ਇਹਨਾਂ ਦੇ ਸੈਂਪਲ ਭਰੇ ਗਏ ਆ ਔਰ ਸਟੇਟ ਫੂਡ ਲੈਬ ਪੰਜਾਬ ਵੱਲ ਜਿਹੜੇ ਸੈਂਪਲ ਇਹ ਭੇਜ ਦਿੱਤੇ ਗਏ, ਔਰ ਜਦੋਂ ਰਿਪੋਰਟ ਆਵੇਗੀ ਉਸ ਦੇ ਆਧਾਰ ਤੇ ਹੀ ਜਿਹੜੀ ਐਕਟ ਦੇ ਆਧਾਰ ਤੇ ਕਾਰਵਾਈ ਬਣਦੀ ਹੋਊਗੀ ਉਹ ਕੀਤੀ ਜਾਵੇਗੀ। ਪਰ ਇੱਥੇ ਅਸੀਂ ਵੀ ਸੁਚੇਤ ਰਹੀਏ, ਜਿਵੇਂ ਹੁਣ ਫੂਡ ਸੇਫਟੀ ਵਿਭਾਗ ਦੀਆਂ ਟੀਮਾਂ ਨੇ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ 15 ਸੈਂਪਲ ਵੱਖੋ-ਵੱਖ ਦੁਕਾਨਾਂ ਤੇ ਜਿਹੜੀ ਚੈਕਿੰਗ ਕੀਤੀ ਆ, ਸੈਂਪਲ ਭਰੇ ਆ, ਅੱਛੀ ਕਾਰਵਾਈ ਆ, ਅਸੀਂ ਇਹਦੀ ਸ਼ਲਾਘਾ ਕਰਦੇ ਹਾਂ, ਪਰ ਇਹ ਨਿਰੰਤਰ ਹੋਣੀ ਚਾਹੀਦੀ ਹੈ।
ਔਰ ਇੱਥੇ ਹੀ ਬਸ ਨਹੀਂ, ਫੂਡ ਸੇਫਟੀ ਵਿਭਾਗ ਦੀ ਟੀਮ ਵੱਲੋਂ ਜਿਨ੍ਹਾਂ ਸਕੂਲਾਂ ਵਿੱਚ ਮਿਡ ਡੇ ਮੀਲ ਦਿੱਤੀ ਜਾਂਦੀ ਬੱਚਿਆਂ ਨੂੰ, ਉੱਥੇ ਵੀ ਨਿਰੀਖਣ ਕੀਤਾ ਗਿਆ ਔਰ ਹਦਾਇਤਾਂ ਵੀ ਦਿੱਤੀਆਂ ਗਈਆਂ ਹਨ ਕਿ ਸਾਫ਼ ਸਫਾਈ ਬਹੁਤ ਜ਼ਰੂਰੀ ਹੈ ਜਦੋਂ ਬੱਚਿਆਂ ਲਈ ਫੂਡ ਤਿਆਰ ਕਰਨਾ ਹੈ, ਖਾਣਾ ਤਿਆਰ ਕਰਨਾ ਹੈ। ਅਤੇ ਇਹ ਵੀ ਹਦਾਇਤ ਦਿੱਤੀ ਗਈ ਹੈ ਕਿ ਕੱਚੇ ਮਾਲ ਨਾਲ ਹੀ ਜਿਹੜਾ ਪੂਰਾ ਫੂਡ ਤਿਆਰ ਹੋਣਾ ਚਾਹੀਦਾ ਤਾਂ ਜੋ ਗੁਣਵੱਤਾ ਬਣੀ ਰਹੇ।
ਦੁਕਾਨਦਾਰਾਂ ਨੂੰ ਹੋਰ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ?
ਦੁਕਾਨਦਾਰਾਂ ਨੂੰ ਇਹ ਵੀ ਹਦਾਇਤਾਂ ਦਿੱਤੀਆਂ ਗਈਆਂ ਕਿ ਫੂਡ ਸੇਫਟੀ ਐਕਟ ਦੇ ਅਧੀਨ ਜਿਹੜਾ ਆ ਲਾਇਸੈਂਸ ਬਣਾਉਣਾ ਉਹਨਾਂ ਲਈ ਬਹੁਤ ਜ਼ਰੂਰੀ ਆ ਤੇ ਉਹ ਇਹ ਉਹਨਾਂ ਨੂੰ ਜਿਹੜੇ ਨਿਰਦੇਸ਼ ਦਿੱਤੇ ਗਏ ਕਿ ਆਪਣਾ ਲਾਇਸੈਂਸ ਵੀ ਉਹ ਬਣਾ ਲੈਣ। ਦੁਕਾਨਦਾਰ ਵੀ ਇਸ ਗੱਲ ਨੂੰ ਸਮਝਣ ਕਿ ਫੂਡ ਸੇਫਟੀ ਵਿਭਾਗ ਦੀ ਟੀਮ ਐਕਟਿਵ ਹੈ, ਚੈਕਿੰਗ ਕਿਸੇ ਵੇਲੇ ਵੀ ਹੋ ਸਕਦੀ ਆ, ਤਾਂ ਫੂਡ ਦੀ ਕੁਆਲਿਟੀ, ਜਿਹੜਾ ਮਿਆਰ ਆ, ਉਹ ਚੰਗਾ ਹੋਣਾ ਚਾਹੀਦਾ, ਕਿਸੇ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ।
ਪਤਾ ਲੱਗਾ ਹੈ ਕਿ ਸਤਲੁਜ ਦਰਿਆ ਦੇ ਵਿੱਚ ਇੱਕ ਲਾਸ਼ ਮਿਲੀ ਹੈ, ਉਹ ਕਿਸ ਦੀ ਲਾਸ਼ ਹੈ?
ਦੇਖੋ, ਹੱਲੇ ਇਸ ਗੱਲ ਦੀ ਤਾਂ ਪੁਸ਼ਟੀ ਨਹੀਂ ਹੋਈ, ਲੇਕਿਨ ਇਹ ਮਾਮਲਾ ਕੀਰਤਪੁਰ ਸਾਹਿਬ ਨਾਲ ਜੁੜਿਆ ਹੋਇਆ। ਜੋ ਦੱਸਿਆ ਜਾ ਰਿਹਾ, ਜੋ ਇਨਫੋਰਮੇਸ਼ਨ ਪਹੁੰਚੀ ਹੋਈ ਹੈ ਕਿ 55 ਕੁ ਸਾਲ ਉਮਰ ਲੱਗ ਰਹੀ ਹੈ ਜਿਨ੍ਹਾਂ ਦੀ ਡੈੱਡ ਬਾਡੀ ਮਿਲੀ ਹੈ ਔਰ ਭਰਮਾ ਸਰੀਰ ਹੈ, ਕੇਸ ਰੱਖੇ ਹੋਏ ਸਨ, ਦਾੜ੍ਹੀ ਹੈ ਔਰ ਸੱਜੇ ਹੱਥ ਤੇ ਸੱਜੇ ਗੁੱਟ ਤੇ ਕਹਿੰਦੇ ਕੜਾ ਵੀ ਪਾਇਆ ਹੋਇਆ ਸੀ ਲੋਹੇ ਦਾ। ਇਹ ਹਾਲੇ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ। ਅਖਬਾਰਾਂ ਵਿੱਚ ਜਿਹੜੀ ਤਸਵੀਰ ਹੈ ਪੁਲਿਸ ਵੱਲੋਂ ਨਸ਼ਰ ਕਰ ਦਿੱਤੀ ਗਈ ਹੈ ਤਾਂ ਜੋ ਜਿਹੜੇ ਪਰਿਵਾਰਕ ਮੈਂਬਰ ਆ ਉਹਨਾਂ ਤੱਕ ਗੱਲ ਪਹੁੰਚ ਸਕੇ, ਤਾਂ ਤਸਵੀਰ ਜਿਹੜੀ ਆ ਪੁਲਿਸ ਵੱਲੋਂ ਉਹ ਨਸ਼ਰ ਕਰ ਦਿੱਤੀ ਗਈ।